ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅਸੀਂ ਗਏ ਹੋਏ ਤੇ ਅੱਗੇ ਰਾਜਪੁਰੇ। ਹਾਂਜੀ ਬਾਈ, ਡਕਾਲਾ ਵੀਰੇ, ਇੱਥੋਂ ਨਾ ਨੀਚੇ ਉਤਰ ਜਾਓ, ਇੱਥੋਂ ਨੀਚੇ ਉਤਰ ਜਾਓ, ਆਹੀ ਪੁਲ ਦੇ ਨਾਲ ਹੀ ਥੱਲੇ ਡਕਾਲਾ। ਤੇ ਬਸ ਹੁਣ ਉਹ ਬਾਈ ਆ ਗਏ ਸੀ ਰਸਤਾ ਪੁੱਛਣ ਵਾਲੇ, ਰਾਜਪੁਰੇ ਗਏ ਹੋਏ ਸੀਗੇ ਤੇ ਹੁਣ ਆਇਆਗਾ। ਆਹ ਖੜੀ ਆ ਆਪਣੀ ਰਾਣੋ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ, ਆਪਾਂ ਰਸਤੇ ਦੇ ਵਿੱਚ ਖੜੇ ਸੀਗੇ, ਇੱਕ ਵਿਚਾਰਾ ਪੰਜਾਬੀ ਢਾਬਾ ਆਪਣਾ ਦੋਸਤ ਆ ਮੁੰਡਾ, ਤੇ ਇਹਨੂੰ 2-3 ਸਾਲ ਹੋ ਗਏ ਇੱਥੇ ਆਉਂਦਾ ਗਾ ਮੁੰਡਾ। ਇਹ ਢਾਬਾ ਬਣਾਇਆ ਹੋਇਆ ਸਪੈਸ਼ਲ, 24 ਘੰਟੇ ਤਾਂ ਪਤਾ ਨਹੀਂ ਖੁੱਲ੍ਹਾ ਰਹਿੰਦਾ ਕਿ ਨਹੀਂ ਰਹਿੰਦਾ, ਪੁੱਛ ਲੈਂਦੇ ਆਪਾਂ। ਤੇ ਚਲੋ ਤੁਹਾਨੂੰ ਦਿਖਾ ਬਾਈ ਦਾ ਪੰਜਾਬੀ ਢਾਬਾ ਗਾ। ਆਹ ਸਾਈਡ ਦੇ ਉੱਤੇ ਸੰਗਰੂਰ ਆਗਾ ਤੇ ਆਹ ਸਾਈਡ ਦੇ ਉੱਤੇ ਰਾਜਪੁਰਾ। ਜਦੋਂ ਆਪਾਂ ਰਾਜਪੁਰ ਤੋਂ ਸੰਗਰੂਰ ਨੂੰ ਜਾਂਦੇ ਹਾਂ ਤਾਂ ਬਾਈਪਾਸ ਦੇ ਉੱਤੇ ਹੀ ਢਾਬਾ ਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਆਹ ਪੰਜਾਬੀ ਢਾਬਾ ਵੀ ਲਿਖਿਆ ਹੋਇਆ ਹੈਗਾ। ਤੇ ਆ ਜਾਓ। ਤੇ ਬਾਈ ਕੋਲੇ ਸਪੈਸ਼ਲ ਆ, ਬਾਈ ਕਹਿੰਦਾ ਪਰੌਂਠਾ ਵੀ ਵਧੀਆ ਸਾਡੇ ਕੋਲੇ, ਚਾਹ ਚੂ ਵਧੀਆ ਬਣਾਉਂਦਾ ਗਾ ਬਾਈ ਆਪਣਾ ਇੱਥੇ, ਐਨ ਨਜ਼ਾਰੇ ਵਾਲੀ ਕੰਡੇ ਵਾਲੀ ਚਾਹ ਬਣਾਉਂਦਾ, ਗੁੜ ਵਾਲੀ ਵੀ ਮਿਲਦੀ ਆ। ਕੀ ਹਾਲ ਆ ਵੀਰ ਦਾ? ਕਾਇਮ ਆ? ਤੇਰੇ 24 ਘੰਟੇ ਖੁੱਲ੍ਹਾ ਰਹਿੰਦਾ ਢਾਬਾ ਆਪਣਾ ਇਹ?
ਨਹੀਂ ਭਾਜੀ, 8 ਵਜੇ ਬੰਦ ਕਰ ਦਿੰਦੇ।
ਸਵੇਰੇ?
ਸਵੇਰੇ 5 ਤੋਂ 8।
ਸਵੇਰੇ 5 ਤੋਂ 8। ਬਾਈ ਕਹਿੰਦਾ। ਕਿੰਨਾ ਕੁ ਟਾਈਮ ਹੋ ਗਿਆ?
3 ਸਾਲ ਹੋ ਗਏ ਭਾਜੀ।
ਆਪਣੇ ਕੀ ਕੀ ਆਈਟਮਾਂ ਨੇ ਤੇਰੇ ਕੋਲੇ ਬਾਈ?
ਮੇਰੇ ਲਵੇ ਪਰੌਂਠਾ ਭਾਜੀ, ਦਹੀਂ ਆ ਤੇ ਰੋਟੀ ਆ, ਦਾਲ ਆ, ਸਾਗ ਆ, ਸਾਰਾ ਕੁਝ ਹੁੰਦਾ ਭਾਜੀ।
ਅੱਛਾ ਅੱਛਾ। ਬਾਕੀ ਭਾਈ ਜਦੋਂ ਵੀ ਆਉਂਦੇ ਹੋਗੇ ਬਾਈ ਕੋਲੇ ਖੜ ਕੇ ਜ਼ਰੂਰ ਜਾਇਆ ਕਰੋ। ਕਿਵੇਂ ਲੱਗਿਆ ਫਿਰ ਪਰੌਂਠਾ?
ਪਰੌਂਠਾ ਤੇ ਖਾਵਾਂਗੇ।
ਹਜੇ ਤਾਂ ਅਸੀਂ ਨੇ ਪਰੌਂਠਾ ਆਰਡਰ ਦਿੱਤਾ ਹੋਇਆ। ਅਜੇ ਤਾਂ ਅਸੀਂ ਨੇ ਪਰੌਂਠਾ ਬਣਵਾ ਰਹੇ ਹਾਂ ਬਾਈ ਤੋਂ, ਤੇ ਹਾਂ, ਫਿਰ ਦੱਸਦੇ ਹਾਂ ਤੁਹਾਨੂੰ ਟੇਸਟ ਕਿਵੇਂ ਦਾ, ਕਿਉਂਕਿ ਇਹ ਤੋਂ ਪਹਿਲਾਂ ਵੀ ਆਪਣੇ ਇੱਕ ਦੋ ਮੁੰਡਿਆਂ ਨੇ ਖਾਧਾ ਨਾ, ਉਹ ਕਹਿੰਦੇ ਵੀ ਐਨ ਵਧੀਆ ਬਣਾਉਂਦਾ ਬਾਈ। ਉਹਨਾਂ ਕਰਕੇ ਅਸੀਂ ਅੱਜ ਉਰੇ ਆ ਗਏ ਤੇ ਮੈਂ ਕਿਹਾ ਚਲੋ ਬਾਈ ਨੂੰ ਮਿਲ ਕੇ ਆਉਂਦੇ ਆਂਗੇ, ਨਾਲੇ ਦੇਖਦੇ ਆ ਕੀ ਗੱਲਬਾਤ ਆ। ਤੇ ਚਲੋ ਫਿਰ ਆਪਾਂ ਖਾਣ ਤੋਂ ਬਾਅਦ ਤੁਹਾਨੂੰ ਦੱਸਦੇ ਆ, ਤੁਹਾਨੂੰ ਦਿੰਦੇ ਆਂਗੇ ਰਿਵਿਊ ਖਾਣ ਤੋਂ ਬਾਅਦ ਵੀ ਕਿੱਦਾਂ।
ਖਾਣ ਤੋਂ ਬਾਅਦ ਦੱਸਾਂਗੇ।
ਦੇਖੋ ਬਾਈ ਪੂਰੀ ਸਾਫ ਸਫਾਈ ਨਾਲ ਪਰੌਂਠੇ ਬਣਾ ਰਿਹਾ ਹੈਗਾ। ਦੇਖੋ ਐਨ ਵਧੀਆ ਦੇਸੀ ਘਿਓ ਦੇ ਵਿੱਚ, ਚਾਹੇ ਤੁਸੀਂ ਮੱਖਣ ਦੇ ਵਿੱਚ ਬਣਵਾ ਲਓ, ਦੇਸੀ ਘਿਓ 'ਚ ਬਣਵਾ ਲਓ, ਹਰ ਇੱਕ ਆਈਟਮ ਆ ਬਾਈ ਕੋਲੇ। ਬਾਈ ਦੀ ਪਛਾਣ ਕਰ ਲਓ। ਬਾਕੀ ਗਰਮ ਗਰਮ ਚਾਹ ਬਾਈ ਨਾਲ ਜ਼ਰੂਰ ਦਊਗਾ ਪਰੌਂਠਿਆਂ ਦੇ। ਤੇ ਉਦੋਂ ਬਾਅਦ ਫਿਰ ਆਪਾਂ ਚੱਲਦੇ ਆਂਗੇ।
ਚਾਹ ਨਾਲ ਹੀ ਦੇਖ ਲਾਂਗੇ।
ਅਚਾਰ ਲੈ ਲੈਣਾ ਨਾਲ। ਨਹੀਂ, ਦਹੀਂ ਕਾਹਤੋਂ ਨਹੀਂ ਖਾਂਦਾ ਹੈਗਾ?
ਦਹੀਂ ਤੇ ਚਾਹ ਦਾ ਕੀ ਮੇਲ ਹੋਇਆ?
ਦਹੀਂ ਤੇ ਚਾਹ ਦਾ ਕੋਈ ਮੇਲ ਨਹੀਂ, ਨਾਲੇ ਕਹਿੰਦੇ ਨੇ ਦਹੀਂ ਦੇ ਵਿੱਚ ਖੰਡ ਪਾ ਕੇ ਵਧੀਆ ਲੱਗਦੀ ਹੈ ਇਹ।
ਨਹੀਂ, ਫਿਰ ਇੱਕੋ ਚੀਜ਼ ਠੀਕ ਹੈ ਨਾ।
ਇੱਕੋ ਜਿਹੀ ਚੱਲੂਗੀ। ਤੇ ਬਾਈ ਸੁਖਦੇਵ ਨੇ ਤਾਂ ਜਵਾਬ ਦਿੱਤਾ, ਕਹਿੰਦਾ ਦਹੀਂ ਨਹੀਂ ਪਾਉਣੀ, ਅਚਾਰ ਲੈ ਲੈਂਦੇ ਹੈਗੇ। ਬਾਕੀ ਗੱਲ ਵੀ ਠੀਕ ਹੈ ਇਹਦੀ। ਦੇਖੋ ਐਨ ਟੌਪ ਨਾਲ ਆਪਣੇ ਦੋਨਿਆਂ ਦੇ ਉੱਪਰ ਮਲਾਈ ਆ ਗਈ, ਵਧੀਆ ਪਿਓਰ ਮਲਾਈ, ਤੇ ਨਾਲ ਹੁਣ ਅਚਾਰ ਆਊਗਾ। ਦਹੀਂ ਤਾਂ ਰਹਿਣ ਦੇ, ਫਿਰ ਉਹਦੇ ਨਾਲ ਤਾਂ ਹੁਣ ਉਹ ਕਰਾਂਗੇ।
ਦੇ ਦਿਓ ਜਾਂ ਦਹੀਂ ਜਾਂ ਚਾਹ।
ਤੇ ਆਪਣਾ ਲਗਭਗ ਤਿਆਰ ਆ ਕੰਮ, ਪੂਰੀ ਵਧੀਆ ਕੰਪੈਸਿਟੀ 'ਚ ਅਚਾਰ ਹੈਗਾ ਤਾਂ ਅਚਾਰ ਲੈਂਦੇ ਆ। ਬਾਈ ਪਰੌਂਠੇ ਵਾਕਈ ਬੜੇ ਵਧੀਆ ਤੇਗੇ, ਐਨ ਸਿਰੇ ਦੇ ਪਰੌਂਠੇ ਨੇ। ਕਿਵੇਂ ਲੱਗੇ ਫਿਰ?
ਪਰੌਂਠੇ ਬਹੁਤ ਵਧੀਆ।
ਹਨਾ? ਹਾਂ, ਪਰੌਂਠੇ ਬੜੇ ਟੌਪ ਦੇ ਤੇ ਬਾਈ ਨੇ।
ਟੇਸਟੀ ਪਰੌਂਠੇ ਨੇ।
ਹਾਂ, ਬੜੇ ਵਧੀਆ ਬਣਾਤੇ।
ਵਧੀਆ ਰੱਖਦਾ, ਪੂਰੀ ਮਿਹਨਤ।
ਬਾਈ ਕਿੰਨੇ ਪੈਸੇ ਹੋ ਗਏ?
ਹੁਣ ਕੋਈ ਨਾ ਦੇ ਦੇਣਾ ਮੈਂ।
ਹੈਂ? 120। 120।
ਤੇ ਬਾਈ ਦਾ ਰੇਟ ਵੀ ਵਧੀਆ ਹੈਗਾ। ਆ ਲੈ ਵੀਰੇ, ਰੇਟ ਵੀ ਠੀਕ ਆ ਬਾਈ ਦਾ। ਤੇ ਬਾਕੀ ਹੁਣ ਚੱਲਦੇ ਆਂਗੇ ਆਪਾਂ। ਜਦੋਂ ਵੀ ਆਉਂਦੇ ਹੋ ਤਾਂ ਖੜ ਕੇ ਜਾਇਆ ਕਰੋ। ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਬਾਈ ਰਹਿੰਦਾ ਉਰੇ। ਤੇ ਹੁਣ ਆਪਾਂ ਪਾਈਏ ਚਾਲੇ, ਨਿਕਲੀਏ। ਬਾਈ ਤੇਰੀ ਚਾਹ ਵੀ ਵਧੀਆ, ਪਰੌਂਠੇ ਵੀ ਬੜੇ ਵਧੀਆ ਤੇਰੇ।
ਕਿੰਨੇ ਵਜੇ ਤੱਕ ਆਉਂਦੇ ਹੋ?
8 ਵਜੇ ਤੱਕ ਹੈ।
8 ਰਾਤ।
ਵੀਰੇ ਚਲੋ ਫਿਰ ਹੁਣ ਚੱਲੀਏ ਆਪਾਂ, ਪਾਈਏ ਕਰੀਏ ਸ਼ੁਰੂ ਆਪਣਾ ਅਗਲਾ ਸਫ਼ਰ। ਬਾਕੀ ਜਿਵੇਂ ਵੀ ਹੋਊਗਾ ਫਿਰ ਉਸ ਹਿਸਾਬ ਨਾਲ ਆਪਾਂ ਦੇਖ ਲੈਂਦੇ ਹੈਗੇ, ਜਿਵੇਂ ਵੀ ਸੈਟਿੰਗ ਆਉਂਦੀ ਹੈਗੀ। ਤੇ ਚਲੋ ਫਿਰ ਮਿਲਦੇ ਆਂਗੇ ਆਪਾਂ, ਨਿਕਲਦੇ ਆਂਗੇ ਹੁਣ ਫਿਰ ਚੱਲੀਏ।